ਨਾਲੇ ਜ਼ਮੀਨ ਵੇਚ ਲਾਂਗੇ।
ਜ਼ਮੀਨ ਵੇਚ ਲਈ।
ਕੱਲ ਨੂੰ ਇਹਨਾਂ ਨੇ ਬੱਚੇ ਵੀ ਬਾਹਰੋਂ ਕੱਢਤੇ ਤਾਂ ਇੱਥੇ ਬੱਚੇ
ਆਪਣੇ ਪੱਲੇ ਕੀ ਰਹਿ ਗਿਆ ਆਪਾਂ?
75 ਸਾਲ ਦੀ ਉਮਰ ਹੈ।
ਹਾਂਜੀ।
ਤੇ ਮੈਨੂੰ ਆਖਣ ਕਰੋ, ਮੈਂ ਛਾਲ ਮਾਰ ਕੇ ਵਿਖਾਣਾ ਉਤੋਂ ਤੈਨੂੰ।
ਉੱਪਰ ਦੇ ਟੱਪਿਆ।
ਹਾਂ।
ਠੀਕ ਆ।
ਤੂੰ ਗੱਭਰੂ ਨੇ ਭੱਜ ਕੇ ਵੇਖ ਲੈ।
ਹਾਂ।
ਸ਼ਾਂਤਮਈ ਬੈਠੇ ਆ ਹਜੇ। ਮੈਂ ਦੇਖ ਰਿਹਾ ਅੱਗੇ ਨੌਜਵਾਨ ਆ ਜਿਹੜੇ ਆਪਣੇ ਜਾਂਦੇ ਆ, ਵਾਪਸ ਆ ਜਾਂਦੇ ਆ ਕਿਰਾਂ ਹਨਾ, ਤੇ ਕਿਵੇਂ ਕਾਲ ਕੋਈ ਕਿਸਾਨਾਂ ਦੀ ਉੱਪਰੋਂ ਹਜੇ ਨਹੀਂ ਆਈ?
ਉਹ ਜੀ ਮਤਲਬ ਸਾਨੂੰ ਟਾਈਮ ਦਿੱਤਾ ਹੈ, ਉੱਦੇ ਤਾਂ ਅਸੀਂ ਗਏ ਸੀ ਅੱਗੇ ਤੇ ਸਾਡਾ ਬਹੁਤ ਬੁਰਾ ਹਾਲ ਹੋਇਆ, ਕਿਸਾਨਾਂ ਦੇ ਫੱਟੜ ਹੋ ਗਏ, ਸਾਡੇ ਵੀ ਹੈਗੇ ਆ ਵਿੱਚ ਫੱਟੜ।
ਅਥਰੂ ਗੈਸ ਵਗੈਰਾ ਗੋਲੀਆਂ ਜਿਹੜੇ ਚੱਲ ਰਹੇ ਆ?
ਗੋਲੀਆਂ ਵੀ ਮਾਰੀਆਂ ਉਹਨਾਂ ਨੇ ਜੀ।
ਗੋਲੀਆਂ ਵੀ ਮਾਰੀਆਂ।
ਰਬੜ ਵਾਲੀਆਂ।
ਅੱਛਾ, ਰਬੜ ਵਾਲੀਆਂ।
ਹਾਂਜੀ।
ਠੀਕ ਹੈ। ਕਾਫੀ ਠੀਕ ਹੈ, ਖੋਲ ਹੈਗੇ ਜੀ।
ਸਾਡੇ ਕੋਲ ਵੀ ਹੈਗਾ ਜੀ ਉਹ। ਹਾਂਜੀ।
ਅੱਛਾ, ਠੀਕ ਹੈ, ਪ੍ਰੂਫ ਹੈਗੇ ਆ। ਤੇ ਕਿਵੇਂ ਹੈਗਾ ਜੀ ਜਿਹੜੀ ਆਪਣੀਆਂ ਮੰਗਾਂ ਨੂੰ ਲੈ ਕੇ ਆਪਾਂ ਜਿਹੜਾ ਅੱਗੇ ਪਹਿਲਾਂ ਵੀ ਧਰਨਾ ਲਾਇਆ ਸੀ ਪਿਛਲੀ ਵਾਰ ਹਨਾ ਦਿੱਲੀ?
ਹਾਂਜੀ, ਇਹ ਤਾਂ ਜੀ ਹੁਣ ਮਤਲਬ ਪਿੱਛੇ ਨਹੀਂ ਹਟਣਗੇ ਕਿਸਾਨ।
ਪਿੱਛੇ ਨਹੀਂ ਹਟਣਗੇ।
ਜੇ ਹੁਣ ਪਿੱਛੇ ਹਟ ਗਏ ਕਿਸਾਨ, ਫਿਰ ਕਿਸਾਨਾਂ ਦੇ ਪੱਲੇ ਕੱਖ ਨਹੀਂ ਰਹਿਣਾ।
ਯਾਨੀ ਕਿ ਆਪਣੀ ਜਿਹੜੀ ਫਸਲਾਂ ਤੇ ਨਸਲਾਂ ਦੀ ਲੜਾਈ ਆ ਹੁਣ।
ਹਾਂਜੀ, ਫਸਲਾਂ ਤੇ ਨਸਲਾਂ ਦੀ ਲੜਾਈ
ਨਸਲਾਂ ਦੀ, ਜੇ ਫਸਲਾਂ ਹੀ ਖਤਮ ਹੋ ਗਈਆਂ ਤਾਂ ਆਪਣੀਆਂ ਨਸਲਾਂ ਵੀ ਜਿਹੜੀਆਂ ਉਹ ਬਰਬਾਦ ਹੋ ਜਾਣਗੀਆਂ।
ਹਾਂਜੀ।
ਜਿਹੜੀਆਂ ਕਿਵੇਂ ਦੇਖਦੇ ਆ, ਜਿਵੇਂ ਆਪਣੇ ਹੁਣ ਜ਼ਿਆਦਾਤਰ ਹੁਣ ਜਿਹੜੇ ਰੋਡ ਨਿਕਲ ਰਹੇ ਆ, ਹਾਈਵੇ ਨਿਕਲ ਰਹੇ ਆ ਨਾ, ਜ਼ਮੀਨਾਂ ਲੈ ਰਹੇ ਆ, ਕਰੋੜਾਂ ਕਰੋੜਾਂ ਰੁਪਈਆ ਦੇ ਰਹੇ ਆ ਤੇ ਆਪਣੇ ਜਿਹੜੇ ਜ਼ਿਮੀਂਦਾਰ ਭਰਾ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਖੁਸ਼ ਹੋ ਕੇ ਵੇਚ ਰਹੇ ਆ ਹਨਾ।
ਹਾਂਜੀ, ਹਾਂਜੀ। ਹਾਂਜੀ।
ਇਹਨੂੰ ਕਿਵੇਂ ਮੰਨਦੇ ਆ ਤੁਸੀਂ? ਇਹ ਜ਼ਮੀਨਾਂ ਆਪਾਂ ਨੂੰ ਜਿਹੜੀਆਂ ਮਾਵਾਂ ਵਰਗੀ ਹੁੰਦੀ ਆ ਜ਼ਮੀਨ
ਉਹ ਜੀ ਜਿਹੜਾ ਉਹ ਬੇਸਮਝ ਕਿਸਾਨ ਆ ਜਿਹੜੇ ਮਤਲਬ ਵੇਚ ਰਹੇ ਆ।
ਵੇਚ ਰਹੇ ਆ ਹਨਾ ਜੀ।
ਹਾਂਜੀ, ਇਹ ਤਾਂ ਜ਼ਮੀਨ ਤਾਂ ਜੱਟ ਦੀ ਮਾਂ ਜੀ ਕਿਸਾਨ ਦੀ।
ਇਹ ਤਾਂ ਖੂਹ ਨੂੰ ਫਿਰਦੇ ਹੀ ਆ।
ਹਾਂਜੀ ਹਾਂਜੀ, ਅਸੀਂ ਨਹੀਂ ਖੋਣ ਦਿਆਂਗੇ।
ਬਰਬਾਦ ਕਰਨ ਤੇ ਤੁਲੇ ਹੋਏ ਆ।
ਤੁਲੇ ਹੋਏ ਵੇ ਆ ਤਾਂ ਜੀ। ਹਾਂਜੀ, ਜਿਵੇਂ ਹੁਣ ਬਾਰਡਰ ਤੇ ਮੈਂ ਦੇਖ ਕੇ ਆਇਆ ਮੈਂ ਵੀ ਹੁਣ ਜਿਵੇਂ ਕੰਡੇ ਵਾਲੀ ਤਾਰ ਲਾਤੀ ਇਹਨਾਂ ਨੇ ਹਨਾ, ਹਰਕ ਵਾਲੀਆਂ ਹਾਂਜੀ।
ਵੀ ਜਾਂਦਾ।
ਵੀ ਦਿੱਲੀ ਦੇ ਵਿੱਚ ਦਾ ਦਿੱਲੀ ਦਾ ਰਾਸ਼ਨ ਲੈ ਕੇ ਆਏ ਸੀਗੇ।
ਅੱਛਾ, ਦਿੱਲੀ ਦਾ ਵੀ ਉੱਥੋਂ ਤੱਕ ਵੀ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ। ਇੱਥੋਂ ਸਾਨੂੰ ਹੁਣ ਜੀ ਇਹਨਾਂ ਪਿੰਡਾਂ ਤੋਂ ਆ ਕੇ ਸੇਵਾਦਾਰ ਕਹਿ ਗਏ ਵੀ ਤੁਸੀਂ ਲੰਗਰ ਨਾ ਪਕਾਓ, ਤੁਹਾਨੂੰ 24 ਘੰਟੇ ਸਪਲਾਈ ਹੋਊ।
ਮੈਂ ਦੇਖ ਰਿਹਾ ਇੱਥੇ ਖੀਰ ਲੰਗਰ, ਮੈਂ ਨਾ ਕੋਈ ਤੋਟ ਹੀ ਨਹੀਂ ਗਈ ਹਨਾ।
ਹਾਂ, ਉਹ ਜੀ।
ਹਰਿਆਣੇ ਵਾਲੇ ਵੀਰ ਵੀ ਲੱਸੀ ਵਗੈਰਾ ਹਨਾ।
ਹਾਂਜੀ, ਇਹ ਹੈ ਜੋ ਜਿੰਨਾ ਆਪਣਾ ਇਧਰ ਪੰਜਾਬੀ ਭਾਈਚਾਰਾ ਨਾ ਜੀ, ਇਹ ਸਾਰਾ ਇਹ ਭੇਜ ਰਿਹਾ ਜੀ।
ਸਾਰਾ ਕੁਝ ਜੀ।
ਸਾਰਾ ਭੇਜ ਰਿਹਾ।
ਜਿੰਨੀ ਸੁਵਿਧਾ ਹੈ।
ਹਾਂਜੀ, ਬਾਹਰੋਂ ਵੀ ਪੂਰੀ ਸਪੋਰਟ ਆ ਗਈ ਬਾਹਰਲੇ ਵੀਰਾਂ ਦੀ, NRI ਵੀਰਾਂ ਦੀ।
ਪੂਰੀ ਹੈ ਜੀ।
ਹਾਂਜੀ,
ਪੂਰੀ ਪੂਰੀ ਹੈ, ਪੂਰੀ, ਹਾਂਜੀ ਪੂਰੀ।
ਤਾਂ ਮੈਂ ਦੇਖ ਰਿਹਾ ਇੱਧਰ ਜਿਵੇਂ ਤੁਸੀਂ ਹਨਾ ਸਾਰਾ ਇੱਧਰ ਆਥਣ ਦਾ ਵੇਲਾ ਹੋ ਗਿਆ ਦਰਸ਼ਕੋ, ਜਿਵੇਂ ਹੁਣ ਲੰਗਰ ਪ੍ਰਸ਼ਾਦ ਜਿਹੜਾ ਹੈਗਾ ਤਿਆਰ ਹੋਊਗਾ ਇੱਥੇ, ਰੋਟੀ ਪਾਣੀ ਫਿਰ ਆਪਦਾ ਹੀ ਹੁਣ ਤਿਆਰ ਕਰਨਾ?
ਹਾਂਜੀ, ਆਪ ਹੀ ਕਰਦੇ ਹਾਂ।
ਆਪ ਹੀ ਤਿਆਰ ਕਰ ਲੈਣਾ ਸਾਰਾ। ਮਾਹੌਲ ਫਿਰ ਮੈਂ ਦੇਖ ਰਿਹਾ ਦਿੱਲੀ ਵਾਲਾ ਹੀ ਬਣਿਆ ਪਿਆ ਜਮਾਂ ਹਨਾ।
ਉਹੀ ਜੀ, ਉਹੀ।
ਵੱਧ ਹੈ ਜੀ।
ਉਦੋਂ ਵੱਧ ਹੀ ਹੋਇਆ ਪਿਆ ਇੱਥੇ ਹਨਾ।
ਵੱਧ ਆ ਜੀ ਹੁਣ।
ਮੈਂ ਉੱਥੇ ਦੇਖ ਰਿਹਾ ਜਿਵੇਂ ਉੱਥੇ ਮੌੜ ਪਿੰਡ ਜਾਂ ਜਿਵੇਂ 0 ਕਿਲੋਮੀਟਰ ਅੱਗੇ ਆਪਣੇ ਉੱਥੇ ਪੋਲ ਲੱਗ ਗਏ ਸੀਗੇ ਵੀ ਫਲਾਣੇ ਨੰਬਰ ਪੋਲ ਤੇ ਆ।
ਹਾਂਜੀ, ਹਾਂਜੀ,
ਉਵੇਂ ਹੀ ਇੱਥੇ 0 ਕਿਲੋਮੀਟਰ ਤੱਕ ਵੀ ਆ ਪਿੰਡ ਵਸ ਗਿਆ ਨਾ।
ਹਾਂਜੀ, ਸਾਡੇ ਟਰਾਲੀਆਂ ਦੇ ਬੈਨਰ ਲੱਗੇ ਆ, ਡੋਡੀ ਜ਼ਿਲ੍ਹਿਆਂ ਦੇ ਇਲਾਕਾ ਦੇ ਨਾਂ ਲਿਖੇ, ਪਿੰਡ ਇਕਾਈਆਂ ਦੇ ਨਾਂ ਲਿਖੇ, ਸਭ ਕੁਝ ਹੈਗਾ ਜੀ।
ਠੀਕ ਆ। ਕਿਵੇਂ ਫਿਰ ਦੱਬ ਲੈਣਾ ਮੋਦੀ ਨੂੰ ਫਿਰ ਐਤਕੀ ਫਿਰ?
ਦੱਬ ਕੇ ਜਾਵੇਂ, ਮੁੜਦੇ ਨਹੀਂ ਅਸੀਂ।
ਮੁੜਦੇ ਨਹੀਂ ਐਤਕੀ ਵਾਪਸ। ਠੀਕ ਆ। ਪੂਰਾ ਰਾਸ਼ਨ ਮੈਂ ਦੇਖ ਰਿਹਾ ਪਿੱਛੇ ਕੂਲਰ ਕਾਲਰ, ਫਿਰ ਗਰਮੀਆਂ ਦਾ ਪੂਰਾ ਪ੍ਰਬੰਧ ਕਰਕੇ ਆਏ ਆ।
ਇਕੱਠਾ ਹੀ ਪ੍ਰਬੰਧ ਕਰਕੇ ਹੀ ਲਿਆਏ ਅਸੀਂ।
ਠੀਕ ਆ, ਡਾਂਗਾ ਵੀ ਨਾਲ ਆ, ਪੂਰਾ ਸਾਰਾ ਪ੍ਰਬੰਧ, ਕੂਲਰ। ਠੀਕ ਆ, ਭਾਵੇਂ ਜਿੰਨਾ ਟਾਈਮ ਮਰਜ਼ੀ ਲੱਗ ਜੇ, ਹੁਣ ਨਹੀਂ ਜਾਣਾ ਜਿੰਨਾ ਚਿਰ। ਠੀਕ ਆ। ਐਤਕੀ ਫਿਰ ਪੂਰੇ ਕਾਨੂੰਨ ਲਿਖਾ ਕੇ ਲਿਆਉਣੇ ਆ।
ਨਹੀਂ ਤਾਂ ਫਿਰ ਜਾਣਾ ਕਾਹਦੇ ਵਾਸਤੇ?
ਪਿਛਲੀ ਵਾਰ ਤਾਂ ਮੁੱਕਰ ਗਿਆ ਸੀ ਹਨਾ।
ਪਿੰਡ ਫਿਰ ਇੱਥੇ ਜਾਣਾ ਹੀ ਕਾਹਦੇ ਵਾਸਤੇ ਆ? ਪਿਛਲੇ ਕਿਹੜੇ ਤੇਜ ਗਏ।
ਠੀਕ ਆ, ਪਿਛਲੇ ਕਿਹੜੇ ਭੇਜ ਗਏ?
ਪਿਛਲੇ ਕਿਹੜੇ ਨਾ ਤੇਜ ਗਏ, ਜਿਹੜੀਆਂ ਮੰਨ ਲਾ ਉਹਨਾਂ ਤੇ ਤੇਜ ਗਏ ਨਾ, ਉਹਨਾਂ ਕਾਰਨ ਅਸੀਂ ਘਾਟਾ ਖਾ ਗਏ।
ਹੂੰ। ਹਾਂਜੀ, ਉਹਨਾਂ ਕਾਰਨ ਘਾਟਾ ਖਾ ਗਏ। ਐਤਕੀ ਨਹੀਂ ਭੇਜਣਾ।
ਹਾਂ, ਐਤਕੀ ਨਹੀਂ ਤੇਜਣਾ।
ਐਤਕੀ ਫਿਰ ਜਿਹੜੇ ਆ ਲਾਈ ਬੈਠੇ ਆ ਤਾਂ ਕੁਝ ਵੀ ਨਹੀਂ ਆਪਣੇ ਮੂਹਰੇ ਜਾ ਕੇ।
ਇਹ ਤਾਂ ਕੁਛ ਵੀ ਨਹੀਂ, ਇਹ ਤਾਂ
ਯਾਰ ਮੇਰੀ ਗੱਲ ਸੁਣ, ਉਹਨੂੰ 75 ਸਾਲ ਦੀ ਉਮਰ ਹੈ
ਹਾਂਜੀ,
ਹਾਂ
ਤੇ ਮੈਨੂੰ ਆਖਣ ਕਰੋ ਮੈਂ ਛਾਲ ਮਾਰ ਕੇ ਵਿਖਾਣਾ ਉਤੋਂ ਤੈਨੂੰ।
ਹਾਂ ਹਾਂ
ਉੱਪਰ ਦੇ ਟੱਪੇ ਵਾਲਾ। ਠੀਕ ਆ।
ਤੂੰ ਗੱਭਰੂ ਨੇ ਭੱਜ ਕੇ ਵੇਖ ਲੈ।
ਹਾਂ, ਦਵਾਲ ਹੀ ਨਹੀਂ, ਦਵਾਲ ਹੀ ਨਹੀਂ।
ਠੀਕ। ਇੰਨਾ ਤੇ ਸ਼ਾਹ ਦਰਸ਼ਕੋ ਦੇਖ ਲਓ ਬਾਪੂ ਜੀ। ਬਾਪੂ ਜੀ ਉਮਰ ਕਿੰਨੀ ਹੋਊਗੀ?
ਕੀ ਗੱਲ ਹੈ? 75 ਸਾਲ ਦੀ ਹੈ।
75 ਸਾਲ ਦੀ ਉਮਰ ਆ।
ਹਾਂ,
ਹਾਂ, ਛੱਡਦੇ
ਟੱਪ ਜਾਓਗੇ ਛਾਲ ਮਾਰ ਕੇ?
ਮੈਂ ਤਾਂ ਬੈਠ ਮਾਰ ਲਾ, ਡੰਡ ਮਾਰ ਲਾ, ਹੁਣ ਪਤਾ ਲੱਗ ਜੂ।
ਨਹੀਂ।
ਇਹ ਠੀਕ ਆ। ਫਿਰ ਇਹ ਹੁੰਦੀ ਆ ਜਿਹੜਾ ਹਨਾ ਜੋਸ਼ ਹੁੰਦਾ, ਮੰਨ ਕੇ ਚੱਲੋ।
ਜੋਸ਼ ਬੜਾ ਜੀ, ਬੜਾ ਜੋਸ਼ ਬਹੁਤ ਕੰਮ ਕਰ ਦਿੰਦਾ।
ਹਾਂ, ਬਹੁਤ ਜ਼ਿਆਦਾ ਜੋਸ਼ ਆ, ਕਿਉਂਕਿ ਜਿੱਥੇ ਗੱਲ ਆਉਂਦੀ ਹੈ ਨਾ ਆਪਦੀਆਂ ਨਸਲਾਂ ਦੀ ਤੇ ਫਸਲਾਂ ਦੀ ਹਨਾ, ਉੱਥੇ ਕੋਈ ਵੀ ਜਿਹੜਾ ਆਪਣਾ ਆਪਦੇ ਘਰ ਨੂੰ ਜਦੋਂ ਕੋਈ ਪੈ ਜਾਂਦਾ ਆਪਾਂ ਪਿੱਛੇ ਨਹੀਂ ਹਟਦੇ ਨਾ ਜੀ।
ਹਾਂ, ਜੋਸ਼ ਬਹੁਤ ਤਕੜਾ ਚੀਜ਼ ਹੈ। ਨਾ ਜੀ ਨਾ, ਇਹ ਹਟ ਕੇ ਤਾਂ ਫਿਰ ਬੱਚਿਆਂ ਨੂੰ ਦੱਸਾਂਗੇ ਕੀ, ਤੇ ਬੱਚੇ ਖਾਣਗੇ ਵੀ ਕੀ?
ਫਿਰ ਦੱਸਾਂਗੇ ਕੀ ਹਨਾ ਵੀ ਆਪਣੇ ਸਾਡੇ ਖਾਣਗੇ ਵੀ ਕੀ ਹਨਾ।
ਬੱਚੇ ਫਿਰ ਦਿਹਾੜੀ ਕਰਨ ਤਾਂ ਲਾਉਣਾ ਨਹੀਂ ਅਸੀਂ ਇਹਨਾਂ ਦੇ, ਬਾਹਰ ਹੀ ਜਾਣ ਨਹੀਂ ਦਿੰਦੇ।
ਦਿਹਾੜੀ ਕਰਨ ਤਾਂ ਲਾਉਣੇ ਨਹੀਂ। ਹਾਂਜੀ, ਬਾਹਰ ਜਾਣ ਨਹੀਂ ਦਿੰਦੇ। ਬਾਹਰ ਤਾਂ ਭੇਜੀ ਮੰਨ ਕੇ ਚਲੋ, ਬਾਹਰ ਇਹ ਤਾਂ ਖਤਮ ਕਰੀ ਜਾਂਦੇ ਨੇ, ਜਿਵੇਂ ਜ਼ਮੀਨਾਂ ਅਸੀਂ ਲੈ ਕੇ ਇਹ ਖਰੀਦੀ ਜਾਂਦੇ ਆ, ਖੋਹੀ ਜਾਂਦੇ ਆ, ਰੋਡ ਟਪਾ ਤੇ ਉਪਜਾਊ ਜ਼ਮੀਨਾਂ ਖਤਮ ਕਰਤੀਆਂ, ਤੇ ਜਿਹੜੇ ਬੱਚੇ ਉਹ ਬਾਹਰ ਤੁਰ ਗਏ, ਕੁਝ ਨਸ਼ਿਆਂ 'ਚ ਇਹਨਾਂ ਨੇ ਖਤਮ ਕਰਤੇ।
ਹਾਂ, ਖਤਮ। ਹਾਂ ਹਾਂ ਹਾਂ, ਰੋਡ ਬਾਤ ਖਤਮ ਕਰਤੇ ਖਤਮ। ਤੇ ਨਾ ਅਸੀਂ ਕਿਸਾਨਾਂ ਨੂੰ ਇਹ ਕਾਲ ਕਰਦੇ ਆਂ ਵੀ ਜਿਹੜੀ ਜ਼ਮੀਨ ਹੈ, ਜਿਹਦੇ ਕੋਲੇ ਜਿੰਨੀ ਵੀ ਹੈ, ਕਿੱਲਾ, 2 ਕਿੱਲੇ, ਕਨਾਲ ਹੈ, ਉਹ ਵੇਚ ਕੇ ਬੱਚਾ ਵੀ ਨਾ ਬਾਹਰ ਘੱਲੋ।
ਹਾਂਜੀ ਹਾਂਜੀ, ਉਹ ਵੇਚੋ ਨਾ।
ਜ਼ਮੀਨ ਦਾ ਕੋਈ ਮੁੱਲ ਨਹੀਂ ਰਹਿਣਾ, ਜ਼ਮੀਨ ਰੱਖੋ ਆਪਦੀ, ਬੱਚਾ ਨਾ ਬਾਹਰ ਭੇਜੋ।
ਇਹਨਾਂ ਨੂੰ ਇਹੀ ਹੈ ਨਾ, ਜਿਹੜੇ ਬਾਰਡਰ ਖੁੱਲ ਗਏ ਤਾਂ ਜਿਹੜਾ ਕਿਸਾਨ ਆ ਉਹ ਸਿੱਧੀ ਆਪਦੀ ਫਸਲ ਨਾ ਵੇਚ ਸਕੇ।
ਹਾਂ, ਨਾਲੇ ਤਾਂ ਆਪਾਂ ਆਪਦਾ ਬੱਚਾ ਬਾਹਰ ਭੇਜ ਲਾਂਗੇ, ਨਾਲੇ ਜ਼ਮੀਨ ਵੇਚ ਲਾਂਗੇ।
ਹਾਂਜੀ, ਜ਼ਮੀਨ ਵੇਚ ਲਈ,
ਕੱਲ੍ਹ ਨੂੰ ਇਹਨਾਂ ਨੇ ਬੱਚੇ ਵੀ ਬਾਹਰੋਂ ਕੱਢਤੇ ਤਾਂ ਇੱਥੇ ਬੱਚੇ ਕਰਨਗੇ ਕੀ?
ਆਪਣੇ ਪੱਲੇ ਕੀ ਰਹਿ ਗਿਆ? ਆਪਾਂ ਜੜ੍ਹਾਂ ਹੀ ਪੱਟ ਲਈਆਂ ਜੋ ਹਨਾ, ਜੜ੍ਹਾਂ ਹੀ ਖਤਮ ਕਰ ਲਈਆਂ ਆਪਦੀਆਂ।
ਕੀ ਕਰਨਗੇ ਹੈਂ? ਕਈ ਬੱਚੇ ਇਹੋ ਜਿਹੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਮੇਰੇ ਮਾਂ ਪਿਓ ਨੇ ਬਾਹਰੋਂ ਮੈਨੂੰ ਮੰਨ ਲਾ ਜ਼ਮੀਨ ਵੇਚ ਕੇ ਭੇਜਤਾ, ਉੱਧਰ ਉਹਨੂੰ ਇਹ ਕੰਮ ਨਹੀਂ ਦਿੰਦੇ, ਉੱਥੇ ਫਾਈ ਜਾਂਦੇ ਨਿੱਤ ਵੇਹਣੇ ਆਪਾਂ ਕੀ ਕੁਛ ਹੋਈ ਜਾਂਦਾ, ਤੇ ਆਪਦੇ ਖੇਤ 'ਚ ਕਮਾ ਕੇ ਤਾਂ ਖਾ ਲੂਗਾ।
ਹਾਂਜੀ, ਬਹੁਤ ਕੁਛ ਹੋ ਰਿਹਾ ਸੀ। ਘਰੇ ਆਪਣੇ ਦਾਣੇ ਤਾਂ ਪਏ ਆ ਡਰਮ 'ਚ, ਘਰ ਤਾਂ ਛੱਤ ਤਾਂ ਹੈਗੀ ਆ, ਉੱਥੇ ਹੁਣ ਛੱਤਾਂ ਵੀ ਹੈ ਨਹੀਂ।
ਸਹੀ ਹੈ, ਭੁੱਖਾ ਤਾਂ ਨਹੀਂ ਨਾ।
ਮੈਂ ਦੇਖ ਰਿਹਾ ਸਟੂਡੈਂਟ ਸੜਕਾਂ ਤੇ ਬੈਠੇ ਆ, ਬਹੁਤ ਬੁਰਾ ਹਾਲ ਆ, ਬੁਰਾ।
ਹਾਂ ਹਾਂ, ਕਿੰਨਾ ਕਿੰਨਾ ਬੁਰਾ ਹਾਲ ਆ ਗੱਭਰੂ ਕੁੜੀਆਂ ਦਾ, ਕੀ ਕੁਛ ਹੋਈ ਜਾਂਦਾ, ਆਪਾਂ ਵਿਹਣੇ ਆ।
ਹਾਂਜੀ, ਪੰਜਾਬ ਨਾਲ ਦੀ ਰੀਸ ਹੈ ਨਹੀਂ।
ਨਾ ਨਾ, ਬਸ ਜਿਹਦੇ ਕੋਲੇ ਕਿੱਲਾ ਉਹ ਇੱਥੇ ਉਹ ਨਹੀਂ ਭੁੱਖਾ ਮਰਦਾ।
ਸਰਦਾਰ ਆ, ਭੁੱਖਾ ਨਹੀਂ ਮਰਦਾ।
ਆਪਦੀ ਬਸ ਆਪਦੀ ਮਿਹਨਤ ਦੀ ਕਮਾਈ ਕਰੋ, ਮਿਹਨਤ ਕਰਕੇ ਰੋਟੀ ਖਾਓ, ਕੋਈ ਡਿੱਕਾ ਨਹੀਂ।
ਜੇ ਕੰਮ ਕਰਨਾ ਤਾਂ ਇੱਥੇ ਵੀ ਕੰਮ ਹੈਗੇ ਆ। ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਹਾਂ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਤੇ ਦਿੱਲੀ ਕੂਚ ਕਰਾਂਗੇ ਫਿਰ ਆਪਾਂ ਨਾਲ ਅਸੀਂ ਵੀ ਤੁਹਾਡੇ।
ਕਰਾਂਗੇ, ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
ਤੇ ਠੀਕ ਹੈ ਦੋਸਤੋ, ਆਪਾਂ ਤੁਹਾਨੂੰ ਅੱਗੇ ਮਾਹੌਲ ਦਿਖਾਉਂਦੇ ਹਾਂ। ਧੰਨਵਾਦ ਬਹੁਤ ਬਹੁਤ ਜੀ।
ਸੋਮਵਾਰ ਦਾ ਦਿਨ ਵੇਖਿਓ ਤੁਸੀਂ ਕਿਹੋ ਜਿਹਾ ਚੜ੍ਹਦਾ।
ਠੀਕ ਹੈ ਜੀ, ਧੰਨਵਾਦ ਜੀ।